I T I ਵਾਲੇ ਬੱਚੇ ਜੇ ਉਹ ਇੰਗਲਿਸ਼ ਸਿਕਸ ਈਚ ਬੈਂਡ ਲੈ ਲੈਣਗੇ ਤਾਂ ਉਹ ਇੱਥੇ ਸਭ ਤੋਂ ਵੱਧ ਕਾਮਯਾਬ ਹੋ ਸਕਦੇ ਨੇ ਬੱਚੇ।
ਹੂੰ।
ਨਾ ਸਿਰਫ ਉਹਨਾਂ ਨੂੰ ਸਿੱਧੀ ਪੀ ਆਰ ਵੀ ਮਿਲੂਗੀ ਆਸਟ੍ਰੇਲੀਆ ਦੀ, ਜਿਵੇਂ ਵੈਲਡਰ ਹੋ ਗਏ ਜੀ, ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੈਗਾ, I T I ਕੀਤੀ ਹੋਈ ਹੈ, ਤੁਹਾਡੀ ਸਕਿੱਲ ਅਸੈਸਮੈਂਟ ਹੋ ਜੂ।
ਹੂੰ। ਜੀ। ਹੂੰ।
ਇਲੈਕਟ੍ਰੀਸ਼ੀਅਨ ਹੈਗੇ ਨੇ ਜੀ, ਇਲੈਕਟ੍ਰੀਸ਼ੀਅਨ ਦਾ ਸੇਮ ਹੈਗਾ, ਕਾਰਪੈਂਟਰ ਹੋ ਸਕਦੇ ਨੇ ਜੀ, ਸ਼ੈਫ ਹੋ ਸਕਦੇ ਨੇਗੇ।
ਹੂੰ।
ਇੱਦਾਂ ਦੀਆਂ ਜਿਹੜੀਆਂ ਓਕੂਪੇਸ਼ਨਸ ਨੇਗੀਆਂ, ਇਹ ਅਗਰ ਤੁਸੀਂ ਉੱਥੇ ਬੈਠ ਕੇ ਸਮਾਂ ਬਰਬਾਦ ਕਰਨ ਦੀ ਬਜਾਏ ਅਗਰ ਇਹਦੇ 'ਚ ਆਪਣਾ ਸਕਿੱਲ ਹਾਸਲ ਕਰ ਲੈਂਦੇ ਹੋਗੇ, ਤਾਂ ਮੈਂ ਤੁਹਾਨੂੰ ਅਗੇਨ ਉਹੀ ਦਾਅਵੇ ਦੇ ਨਾਲ ਕਹਿਣਾ ਵੀ ਸੂਨਰ ਔਰ ਲੇਟਰ ਤੁਹਾਡੇ ਸਿਕਸ ਈਚ ਮਿਨੀਮਮ ਬੈਂਡ ਚਾਹੀਦੇ ਨੇ, ਪੁਆਇੰਟ ਸਿਸਟਮ ਹੁੰਦਾ, ਡਰੋਗ ਨਿਕਲਦਾ ਹੈਗਾ। ਪਰ ਇਹ ਜਿਹੜੀਆਂ ਆਕੂਪੇਸ਼ਨਸ ਨੇ ਇਹ ਮਿਨੀਮਮ ਤੋਂ ਮਿਨੀਮਮ ਪੁਆਇੰਟਾਂ ਦੇ ਉੱਤੇ ਵੀ ਚੱਕੀਆਂ ਜਾਂਦੀਆਂ ਨੇ, ਕਿਉਂਕਿ ਇਹਦੇ ਵਿੱਚ ਕੰਪੀਟੀਸ਼ਨ ਇੱਕ ਤਾਂ ਘੱਟ ਹੈਗਾ, ਕਿਉਂਕਿ ਬਹੁਤ ਲੋਕ ਇੱਦਾਂ ਦੇ ਜਿਹੜੇ ਕਿੱਤੇ ਨੇ ਉਹ ਪਸੰਦ ਨਹੀਂ ਕਰਦੇ ਹੈਗੇ ਇੱਧਰ ਜਾਣਾ, ਹਨਾ। ਜਿਹੜੇ ਬੱਚੇ ਇੱਥੇ ਪੀਆਰ ਵੀ ਲੈਂਦੇ
ਹਾਂ, ਫਿਰ ਫਿਰ ਉਹ ਇੰਗਲਿਸ਼ ਇੰਗਲਿਸ਼ ਵਾਲੇ ਪਾਸੇ ਤੋਂ ਮਾਰ ਖਾ ਜਾਂਦੇ ਆ ਮੋਸਟਲੀ ਜੇ ਜਿਹੜੇ ਹਾਂ ਹਾਂਜੀ ਹਨਾ।
ਇਹ ਵੀ ਚੀਜ਼ ਹੈਗੀ ਹੈ। ਜਿਹੜੇ ਬੱਚੇ ਇੱਥੇ ਆਉਂਦੇ ਆ, ਜਿਨ੍ਹਾਂ ਨੇ ਬੈਚਲਰਾਂ ਕਰ ਲਈਆਂ, ਮਾਸਟਰਾਂ ਕਰ ਲਈਆਂ, ਉਹ ਕਈ ਵਾਰ ਪੀਆਰ ਲੈਂਦੇ ਆ ਕਾਰਪੈਂਟਰ ਦੀ, ਵੈਲਡਿੰਗ ਦੀ, ਸ਼ੈਫ ਦੀ, ਬੇਕਰ ਦੀ ਜਾਂ ਵਟਐਵਰ, ਪਰ ਉਹ ਐਜ਼ ਏ ਕਰੀਅਰ ਨਹੀਂ ਲੈਂਦੇ ਇਹਨੂੰ ਅੱਗੇ।
ਹਾਂ। ਹੂੰ।
ਜਿੱਦਣ ਪੀਆਰ ਹੋ ਗਈ ਉਹ ਕੰਮ ਬੰਦ ਕਰਦੇ ਆ ਆਪਦਾ, ਜੋ ਉਹਨਾਂ ਨੇ ਕੰਮ ਕਰਨਾ ਉਹ ਕਰਨਾ ਸ਼ੁਰੂ ਕਰ ਦਿੰਦੇ ਆ, ਆਪਦਾ ਬਿਜ਼ਨਸ ਸ਼ੁਰੂ ਕਰ ਦਿੰਦੇ ਆ।
ਹੂੰ, ਹੂੰ।
ਸੋ ਜਿਹੜੀ ਉਹ ਘਾਟ ਸੀਗੀ, ਜਿਹੜੇ ਉਹ ਨੰਬਰ ਇਹਨਾਂ ਨੂੰ ਚਾਹੀਦੇ ਸੀਗੇ, ਉਹ ਉੱਥੇ ਦੇ ਉੱਥੇ ਖੜੇ ਰਹਿ ਜਾਂਦੇ ਨੇਗੇ। ਸੋ ਇੱਦਾਂ ਦੇ ਅਗਰ ਪ੍ਰੋਫੈਸ਼ਨ ਤੁਹਾਡੇ ਤੁਸੀਂ ਉਹਦੇ ਵਿੱਚ ਐਕਸਪੀਰੀਅੰਸ ਲੈ ਕੇ ਕਰਨਾ ਚਾਹੁੰਦੇ ਤਾਂ ਤੁਹਾਡੀ ਡਾਇਰੈਕਟ ਪੀਆਰ ਦੇ ਵੀ ਵਧੀਆ ਚਾਂਸ ਬਣ ਸਕਦੇ ਨੇਗੇ। ਜੇ ਮੈਂ ਤਾਂ ਇਹੀ ਕਹੂੰਗਾ, ਜੇ ਪੰਜਾਬ ਦੇ ਵਿੱਚ, ਇੰਡੀਆ 'ਚ ਇਹ ਸ਼ੋਅ ਨੂੰ ਕੋਈ ਸੁਣੂਗਾ ਤੇ ਤੁਹਾਡਾ ਬੱਚਾ ਜਾਂ ਤੁਸੀਂ ਖੁਦ ਮਤਲਬ ਵਿਹਲੇ ਹੋਗੇ ਤਾਂ I T I ਕਰਕੇ ਇੱਦਾਂ ਦਾ ਪ੍ਰੋਫੈਸ਼ਨ ਚੂਜ਼ ਕਰਕੇ ਸਿਕਸ ਈਚ ਬੈਂਡ ਲੈ ਕੇ ਮੈਨੂੰ ਕਾਲ ਕਰ ਲਿਓ।
ਹੂੰ। ਹੂੰ। ਹੂੰ।
ਮੈਂ ਤੁਹਾਨੂੰ ਬਾਕੀ ਤਾਂ ਜੋ ਪ੍ਰਮਾਤਮਾ ਨੇ ਕਰਨਾ, ਜੋ ਕਿਸਮਤ 'ਚ ਲਿਖਿਆ ਉਹੀ ਹੋਣਾ ਜੀ, ਪਰ ਮੈਂ ਤੁਹਾਨੂੰ ਸਹੀ ਰਾਹ ਤੇ ਪਾ ਕੇ ਆਸਟ੍ਰੇਲੀਆ 'ਚ ਪੱਕੇ ਤੌਰ ਤੇ ਇੱਥੇ ਲੈ ਆਉਂਗਾ ਜੀ।
ਮੈਂ ਇਹ ਇਹ ਅਵੇਅਰਨੈਸ ਬਹੁਤ ਜ਼ਰੂਰੀ ਹੈ ਜੀ, ਹਨਾ। ਇਹ ਆਪਾਂ ਮੈਨੂੰ ਲੱਗਦਾ ਕਿ ਇਹਦੇ ਤੇ ਆਪਾਂ ਫੋਕਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਗੱਲਬਾਤ ਅਮਨ ਜੀ ਇੱਥੇ ਕਰਾਂਗੇ, ਕਿਉਂਕਿ ਇਹਦੇ ਨਾਲ ਇੱਕ ਤਾਂ ਜਿਹੜਾ ਤੀਹ ਤੀਹ ਲੱਖ ਵਾਲਾ, ਜਿਹੜਾ ਪੈਂਤੀ ਪੈਂਤੀ ਲੱਖ ਵਾਲਾ ਕਿੱਲਾ ਜ਼ਮੀਨ ਦਾ ਵੇਚਣਾ, ਡੇਢ ਕਿੱਲਾ ਵੇਚਣਾ, ਜਾਂ ਬੇਟੀਆਂ ਖਾਸ ਤੌਰ ਦੇ ਉੱਤੇ ਬੱਚੀਆਂ ਦੀ ਜੇ ਆਪਾਂ ਗੱਲਬਾਤ ਕਰੀਏ ਤਾਂ ਉਹਨਾਂ ਦੇ ਜਿਹੜੇ ਫਿਰ ਵਿਆਹ ਦੇਣਾ ਉਹਨਾਂ ਨੂੰ, ਹਨਾ, ਛੋਟੀ ਉਮਰ ਦੇ ਵਿੱਚ, ਅੱਗੇ ਜਾ ਕੇ ਫਿਰ ਉਹ ਦਿੱਕਤਾਂ ਬਹੁਤ ਵੱਡੀਆਂ ਵਿਆਪਕ ਬਣਦੀਆਂ।
ਬਿਲਕੁਲ
ਤੇ ਇਹਦੇ ਨਾਲੋਂ ਚੰਗਾ ਹੈ ਕਿ ਜੇ ਉਹ ਮਤਲਬ ਪਲੱਸ ਟੂ ਕਰਨ ਤੋਂ ਬਾਅਦ ਕੋਈ ਇੱਦਾਂ ਦਾ ਤਕਨੀਕੀ ਕੋਰਸ ਕਰਕੇ, ਕਿਉਂਕਿ ਬੈਂਡ ਵਗੈਰਾ ਲੈ ਕੇ ਕੋਈ ਕੰਮ ਕਾਰ ਸਿੱਖ ਕੇ, ਕਿਉਂਕਿ ਬਹੁਤ ਸਾਰੇ ਬ- ਲੜਕੀਆਂ ਵਾਲੇ ਵੀ ਇਹੋ ਜਿਹੇ ਕੋਰਸ ਹੈਗੇ ਕਿ ਜਿਨ੍ਹਾਂ ਦੇ ਵਿੱਚ ਉਹ I T I ਦੇ ਵਿੱਚ ਕਰ ਸਕਦੇ ਆ।
ਜੀ ਬਿਲਕੁਲ ਹਾਂਜੀ।
ਹਾਂਜੀ, ਸੋ ਇਹਨਾਂ ਦੇ ਉੱਤੇ ਆਪਾਂ ਜ਼ਰੂਰ ਫੋਕਸ ਕਰਾਂਗੇ। ਤੇ ਜਿਸ ਇਹ- ਇੱਕ ਹੋਰ ਵੀ ਗੱਲ ਆ ਕਿ ਇਸ ਮੌਕੇ ਪੰਜਾਬ ਇੱਕ ਮੰਝਧਾਰ ਦੇ ਵਿੱਚ ਫਸਿਆ ਹੋਇਆ, ਕਿਉਂਕਿ ਕੈਨੇਡਾ ਵਾਲੇ ਪਾਸਿਓਂ ਵੀ ਨੱਕੇ ਬੰਦ ਹੋ ਗਏ, ਇੱਧਰੋਂ ਵੀ ਨੱਕੇ ਬੰਦ ਹੋ ਗਏ ਆ। ਤਾਂ ਜਿਹੜੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਸਾਡੇ ਬੱਚੇ ਨੇ ਉਹ ਆਈਲੈਟਸ ਕਰਕੇ ਜਾਂ ਹੋਰ ਪਲੱਸ ਟੂ ਕਰਕੇ ਸਾਲ ਡੇਢ ਸਾਲ ਉਹਨਾਂ ਨੇ ਇੱਥੇ ਲਾਤਾ, ਵਿਹਲੇ ਫਿਰਦੇ ਹੈਗੇ ਆ।
ਜੀ ਜੀ
ਤਾਂ ਜੇ ਹੁਣੇ ਉਹ ਧਿਆਨ ਆਪਣਾ ਕੇਂਦਰਿਤ ਕਰਕੇ ਉਸ ਪਾਸੇ ਅ, ਜਿਹੜਾ ਥੋੜਾ ਜਿਹਾ ਜ਼ੋਰ ਲਾ ਦੇਣ ਤਾਂ ਅਗਲੇ ਤਿੰਨ ਚਾਰ ਸਾਲਾਂ ਦੇ ਵਿੱਚ ਉਹ ਪੱਕੇ ਰੂਪ ਦੇ ਵਿੱਚ ਵੀ ਇੱਥੇ ਆ ਸਕਦੇ ਆ ਜੀ।
ਫਰਸਟ੍ਰੇਟਡ। ਬਿਲਕੁਲ, ਨਾਲੇ ਤੁਸੀਂ ਵੀ ਹੁਣ ਇੱਥੇ ਦੇਖ ਹੀ ਰਹੇ ਹੋ ਜੀ, ਜਿਹੜਾ ਜਿਹੜਾ ਵੀ ਕੋਈ ਟ੍ਰੇਡਸ ਵਾਲਾ ਬੰਦਾ ਹੈਗਾ ਜਾਂ ਕੋਈ ਸਾਡੇ ਭੈਣਾਂ ਵੀ ਪੇਂਟਿੰਗ ਬਹੁਤ ਕਰ ਰਹੀਆਂ ਨੇ ਭੈਣਾਂ, ਮੈਂ ਦੇਖਿਆ ਖਾਸ ਕਰ ਤੁਹਾਡੇ ਮੈਲਬਨ ਦੇ ਵਿੱਚ ਤਾਂ ਬਹੁਤ ਕੁੜੀਆਂ ਨੇ ਪੇਂਟਿੰਗ ਦੇ ਵਿੱਚ ਵਧੀਆ ਆਪਣਾ ਕਹਿ ਲਓ ਕਿ ਮਾਰ ਕੇ ਮਾਰ ਰਹੀਆਂ ਨੇਗੀਆਂ।
ਜੀ।
ਸੋ I T I ਵਾਲੇ ਬੱਚੇ ਜੇ ਉਹ ਇੰਗਲਿਸ਼ ਸਿਕਸ ਈਚ ਬੈਂਡ ਲੈ ਲੈਣਗੇ ਤਾਂ ਉਹ ਇੱਥੇ ਸਭ ਤੋਂ ਵੱਧ ਕਾਮਯਾਬ ਹੋ ਸਕਦੇ ਨੇ ਬੱਚੇ।
ਹੂੰ।
ਨਾ ਸਿਰਫ ਉਹਨਾਂ ਨੂੰ ਸਿੱਧੀ ਪੀ ਆਰ ਵੀ ਮਿਲੂਗੀ ਆਸਟ੍ਰੇਲੀਆ ਦੀ, ਜਿਵੇਂ ਵੈਲਡਰ ਹੋ ਗਏ ਜੀ, ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੈਗਾ, I T I ਕੀਤੀ ਹੋਈ ਹੈ, ਤੁਹਾਡੀ ਸਕਿੱਲ ਅਸੈਸਮੈਂਟ ਹੋ ਜੂ।
ਹੂੰ। ਜੀ। ਹੂੰ।
ਇਲੈਕਟ੍ਰੀਸ਼ੀਅਨ ਹੈਗੇ ਨੇ ਜੀ, ਇਲੈਕਟ੍ਰੀਸ਼ੀਅਨ ਦਾ ਸੇਮ ਹੈਗਾ, ਕਾਰਪੈਂਟਰ ਹੋ ਸਕਦੇ ਨੇ ਜੀ, ਸ਼ੈਫ ਹੋ ਸਕਦੇ ਨੇਗੇ।
ਹੂੰ।
ਇੱਦਾਂ ਦੀਆਂ ਜਿਹੜੀਆਂ ਓਕੂਪੇਸ਼ਨਸ ਨੇਗੀਆਂ, ਇਹ ਅਗਰ ਤੁਸੀਂ ਉੱਥੇ ਬੈਠ ਕੇ ਸਮਾਂ ਬਰਬਾਦ ਕਰਨ ਦੀ ਬਜਾਏ ਅਗਰ ਇਹਦੇ 'ਚ ਆਪਣਾ ਸਕਿੱਲ ਹਾਸਲ ਕਰ ਲੈਂਦੇ ਹੋਗੇ, ਤਾਂ ਮੈਂ ਤੁਹਾਨੂੰ ਅਗੇਨ ਉਹੀ ਦਾਅਵੇ ਦੇ ਨਾਲ ਕਹਿਣਾ ਵੀ ਸੂਨਰ ਔਰ ਲੇਟਰ ਤੁਹਾਡੇ ਸਿਕਸ ਈਚ ਮਿਨੀਮਮ ਬੈਂਡ ਚਾਹੀਦੇ ਨੇ, ਪੁਆਇੰਟ ਸਿਸਟਮ ਹੁੰਦਾ, ਡਰੋਗ ਨਿਕਲਦਾ ਹੈਗਾ। ਪਰ ਇਹ ਜਿਹੜੀਆਂ ਆਕੂਪੇਸ਼ਨਸ ਨੇ ਇਹ ਮਿਨੀਮਮ ਤੋਂ ਮਿਨੀਮਮ ਪੁਆਇੰਟਾਂ ਦੇ ਉੱਤੇ ਵੀ ਚੱਕੀਆਂ ਜਾਂਦੀਆਂ ਨੇ, ਕਿਉਂਕਿ ਇਹਦੇ ਵਿੱਚ ਕੰਪੀਟੀਸ਼ਨ ਇੱਕ ਤਾਂ ਘੱਟ ਹੈਗਾ, ਕਿਉਂਕਿ ਬਹੁਤ ਲੋਕ ਇੱਦਾਂ ਦੇ ਜਿਹੜੇ ਕਿੱਤੇ ਨੇ ਉਹ ਪਸੰਦ ਨਹੀਂ ਕਰਦੇ ਹੈਗੇ ਇੱਧਰ ਜਾਣਾ, ਹੈ ਨਾ। ਜਿਹੜੇ ਬੱਚੇ ਇੱਥੇ ਪੀ ਆਰ,
ਹਾਂ, ਫਿਰ ਫਿਰ ਉਹ ਇੰਗਲਿਸ਼ ਇੰਗਲਿਸ਼ ਵਾਲੇ ਪਾਸੇ ਤੋਂ ਮਾਰ ਖਾ ਜਾਂਦੇ ਆ ਮੋਸਟਲੀ ਜੇ ਜਿਹੜੇ, ਹਾਂ ਹਾਂਜੀ, ਹੈ ਨਾ।
ਇਹ ਵੀ ਚੀਜ਼ ਹੈਗੀ ਹੈ, ਜਿਹੜੇ ਬੱਚੇ ਇੱਥੇ ਆਉਂਦੇ ਆ, ਜਿਨ੍ਹਾਂ ਨੇ ਬੈਚਲਰਾਂ ਕਰ ਲਈਆਂ, ਮਾਸਟਰਾਂ ਕਰ ਲਈਆਂ, ਉਹ ਕਈ ਵਾਰ ਪੀ ਆਰ ਲੈਂਦੇ ਆ ਕਾਰਪੈਂਟਰ ਦੀ, ਵੈਲਡਿੰਗ ਦੀ, ਸ਼ੈਫ ਦੀ, ਬੇਕਰ ਦੀ ਜਾਂ ਵਟਐਵਰ, ਪਰ ਉਹ ਐਜ਼ ਏ ਕਰੀਅਰ ਨਹੀਂ ਲੈਂਦੇ ਇਹਨੂੰ ਅੱਗੇ।
ਹੂੰ।
ਜਿੱਦਣ ਪੀ ਆਰ ਹੋ ਗਈ, ਉਹ ਕੰਮ ਬੰਦ ਕਰਦੇ ਆ ਆਪਦਾ, ਜੋ ਉਹਨਾਂ ਨੇ ਕੰਮ ਕਰਨਾ ਉਹ ਕਰਨਾ ਸ਼ੁਰੂ ਕਰ ਦਿੰਦੇ ਆ, ਆਪਦਾ ਬਿਜ਼ਨਸ ਸ਼ੁਰੂ ਕਰ ਦਿੰਦੇ ਆ।
ਹੂੰ, ਹੂੰ।
ਸੋ ਜਿਹੜੀ ਉਹ ਘਾਟ ਸੀਗੀ, ਜਿਹੜੇ ਉਹ ਨੰਬਰ ਇਹਨਾਂ ਨੂੰ ਚਾਹੀਦੇ ਸੀਗੇ, ਉਹ ਉੱਥੇ ਦੇ ਉੱਥੇ ਖੜ੍ਹੇ ਰਹਿ ਜਾਂਦੇ ਨੇਗੇ। ਸੋ ਇੱਦਾਂ ਦੇ ਅਗਰ ਪ੍ਰੋਫੈਸ਼ਨ ਤੁਹਾਡੇ ਤੁਸੀਂ ਉਹਦੇ ਵਿੱਚ ਐਕਸਪੀਰੀਅੰਸ ਲੈ ਕੇ ਕਰਨਾ ਚਾਹੁੰਦੇ ਤਾਂ ਤੁਹਾਡੀ ਡਾਇਰੈਕਟ ਪੀ ਆਰ ਦੇ ਵੀ ਵਧੀਆ ਚਾਂਸ ਬਣ ਸਕਦੇ ਨੇਗੇ। ਜੇ ਮੈਂ ਤਾਂ ਇਹੀ ਕਹੂੰਗਾ, ਜੇ ਪੰਜਾਬ ਦੇ ਵਿੱਚ, ਇੰਡੀਆ 'ਚ ਇਹ ਸ਼ੋਅ ਨੂੰ ਕੋਈ ਸੁਣੂਗਾ ਤੇ ਤੁਹਾਡਾ ਬੱਚਾ ਜਾਂ ਤੁਸੀਂ ਖੁਦ ਮਤਲਬ ਵਿਹਲੇ ਹੋਗੇ ਤਾਂ I T I ਕਰਕੇ ਇੱਦਾਂ ਦਾ ਪ੍ਰੋਫੈਸ਼ਨ ਚੂਜ਼ ਕਰਕੇ ਸਿਕਸ ਈਚ ਬੈਂਡ ਲੈ ਕੇ ਮੈਨੂੰ ਕਾਲ ਕਰ ਲਿਓ।
ਹੂੰ। ਹੂੰ। ਹੂੰ।
ਮੈਂ ਤੁਹਾਨੂੰ ਬਾਕੀ ਤਾਂ ਜੋ ਪਰਮਾਤਮਾ ਨੇ ਕਰਨਾ, ਜੋ ਕਿਸਮਤ 'ਚ ਲਿਖਿਆ ਉਹੀ ਹੋਣਾ ਜੀ, ਪਰ ਮੈਂ ਤੁਹਾਨੂੰ ਸਹੀ ਰਾਹ 'ਤੇ ਪਾ ਕੇ ਆਸਟ੍ਰੇਲੀਆ 'ਚ ਪੱਕੇ ਤੌਰ 'ਤੇ ਇੱਥੇ ਲੈ ਆਊਂਗਾ ਜੀ।
ਮੈਂ ਇਹ ਇਹ ਅਵੇਅਰਨੈਸ ਬਹੁਤ ਜ਼ਰੂਰੀ ਹੈ ਜੀ, ਹੈ ਨਾ। ਇਹ ਆਪਾਂ ਮੈਨੂੰ ਲੱਗਦਾ ਕਿ ਇਹਦੇ ਤੇ ਆਪਾਂ ਫੋਕਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਗੱਲਬਾਤ ਅਮਨ ਜੀ ਇੱਥੇ ਕਰਾਂਗੇ, ਕਿਉਂਕਿ ਇਹਦੇ ਨਾਲ ਇੱਕ ਤਾਂ ਜਿਹੜਾ ਤੀਹ ਤੀਹ ਲੱਖ ਵਾਲਾ, ਜਿਹੜਾ ਪੈਂਤੀ ਪੈਂਤੀ ਲੱਖ ਵਾਲਾ ਕਿੱਲਾ ਜ਼ਮੀਨ ਦਾ ਵੇਚਣਾ, ਡੇਢ ਕਿੱਲਾ ਵੇਚਣਾ, ਜਾਂ ਬੇਟੀਆਂ ਖਾਸ ਤੌਰ ਦੇ ਉੱਤੇ ਬੱਚੀਆਂ ਦੀ ਜੇ ਆਪਾਂ ਗੱਲਬਾਤ ਕਰੀਏ ਤਾਂ ਉਹਨਾਂ ਦੇ ਜਿਹੜੇ ਫਿਰ ਵਿਆਹ ਦੇਣਾ ਉਹਨਾਂ ਨੂੰ, ਹਨਾ, ਛੋਟੀ ਉਮਰ ਦੇ ਵਿੱਚ, ਅੱਗੇ ਜਾ ਕੇ ਫਿਰ ਉਹ ਦਿੱਕਤਾਂ ਬਹੁਤ ਵੱਡੀਆਂ ਵਿਆਪਕ ਬਣਦੀਆਂ।
ਬਿਲਕੁਲ
ਤੇ ਇਹਦੇ ਨਾਲੋਂ ਚੰਗਾ ਹੈ ਕਿ ਜੇ ਉਹ ਮਤਲਬ ਪਲੱਸ ਟੂ ਕਰਨ ਤੋਂ ਬਾਅਦ ਕੋਈ ਇੱਦਾਂ ਤਕਨੀਕੀ ਕੋਰਸ ਕਰਕੇ, ਕਿਉਂਕਿ ਬੈਂਡ ਵਗੈਰਾ ਲੈ ਕੇ ਕੋਈ ਕੰਮ ਕਾਰ ਸਿੱਖ ਕੇ, ਕਿਉਂਕਿ ਬਹੁਤ ਸਾਰੇ ਬ- ਲੜਕੀਆਂ ਵਾਲੇ ਵੀ ਇਹੋ ਜਿਹੇ ਕੋਰਸ ਹੈਗੇ ਕਿ ਜਿਨ੍ਹਾਂ ਦੇ ਵਿੱਚ ਉਹ I T I ਦੇ ਵਿੱਚ ਕਰ ਸਕਦੇ ਆ।
ਜੀ, ਬਿਲਕੁਲ, ਹਾਂਜੀ।
ਹਾਂਜੀ, ਸੋ ਇਹਨਾਂ ਦੇ ਉੱਤੇ ਆਪਾਂ ਜ਼ਰੂਰ ਫੋਕਸ ਕਰਾਂਗੇ। ਤੇ ਜਿਸ ਇੱਕ ਹੋਰ ਵੀ ਗੱਲ ਆ ਕਿ ਇਸ ਮੌਕੇ ਪੰਜਾਬ ਇੱਕ ਮੰਝਧਾਰ ਦੇ ਵਿੱਚ ਫਸਿਆ ਹੋਇਆ, ਕਿਉਂਕਿ ਕੈਨੇਡਾ ਵਾਲੇ ਪਾਸਿਓਂ ਵੀ ਨੱਕੇ ਬੰਦ ਹੋ ਗਏ, ਇੱਧਰੋਂ ਵੀ ਨੱਕੇ ਬੰਦ ਹੋ ਗਏ ਆ, ਤਾਂ ਜਿਹੜੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਸਾਡੇ ਬੱਚੇ ਨੇ ਉਹ ਆਈਲੈਟਸ ਕਰਕੇ ਜਾਂ ਹੋਰ ਪਲੱਸ ਟੂ ਕਰਕੇ ਸਾਲ ਡੇਢ ਸਾਲ ਉਹਨਾਂ ਨੇ ਇੱਥੇ ਲਾਤਾ, ਵਿਹਲੇ ਫਿਰਦੇ ਹੈਗੇ ਆ।
ਜੀ ਜੀ
ਤਾਂ ਜੇ ਹੁਣੇ ਹੀ ਉਹ ਧਿਆਨ ਆਪਣਾ ਕੇਂਦਰਿਤ ਕਰਕੇ ਉਸ ਪਾਸੇ ਜਿਹੜਾ ਥੋੜ੍ਹਾ ਜਿਹਾ ਜ਼ੋਰ ਲਾ ਦੇਣ ਤਾਂ ਅਗਲੇ ਤਿੰਨ ਚਾਰ ਸਾਲਾਂ ਦੇ ਵਿੱਚ ਉਹ ਪੱਕੇ ਰੂਪ ਦੇ ਵਿੱਚ ਵੀ ਇੱਥੇ ਆ ਸਕਦੇ ਆ ਜੀ।
ਬਿਲਕੁਲ, ਨਾਲੇ ਤੁਸੀਂ ਵੀ ਹੁਣ ਇੱਥੇ ਦੇਖ ਹੀ ਰਹੇ ਹੋ ਜੀ, ਜਿਹੜਾ ਜਿਹੜਾ ਵੀ ਕੋਈ ਟ੍ਰੇਡਸ ਵਾਲਾ ਬੰਦਾ ਹੈਗਾ ਜਾਂ ਕੋਈ ਸਾਡੇ ਭੈਣਾਂ ਵੀ ਪੇਂਟਿੰਗ ਬਹੁਤ ਕਰ ਰਹੀਆਂ ਨੇ ਭੈਣਾਂ, ਮੈਂ ਦੇਖਿਆ ਖਾਸ ਕਰ ਤੁਹਾਡੇ ਮੈਲਬਨ ਦੇ ਵਿੱਚ ਤਾਂ ਬਹੁਤ ਕੁੜੀਆਂ ਨੇ ਪੇਂਟਿੰਗ ਦੇ ਵਿੱਚ ਵਧੀਆ ਆਪਣਾ ਕਹਿ ਲਓ ਕਿ ਮਾਰ ਕੇ ਮਾਰ ਰਹੀਆਂ ਨੇਗੀਆਂ।
ਜੀ।
ਸੋ।